ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਬਿਲਕੁਲ ਨਾ ਭੁੱਲਿਆ ਕਰੋ। ਆਪਣੀ ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੀ ਕਹਾਣੀ ਆ। ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੇ ਕਸਬੇ ਦੇ ਵਿੱਚ ਇੱਕ ਸੀਮਾ ਨਾਮ ਦੀ ਕੁੜੀ ਰਹਿੰਦੀ ਆ। ਕੁੜੀ ਨੇ ਲਾਅ ਦੀ ਡਿਗਰੀ ਕੀਤੀ ਹੋਈ ਆ ਤੇ ਲਾਅ ਦੀ ਹੀ ਉਹ ਪ੍ਰੈਕਟਿਸ ਕਰ ਰਹੀ ਆ ਕਿਸੇ ਕੋਰਟ ਦੇ ਵਿੱਚ। ਉਹ ਫੇਸਬੁੱਕ ਤੇ ਆਪਣਾ ਅਕਾਊਂਟ ਬਣਾਉਂਦੀ ਆ। ਅਕਾਊਂਟ ਬਣਾਉਣ ਤੋਂ ਬਾਅਦ ਰੋਜ਼ ਇੱਕ ਅੱਧੀ ਨਵੀਂ ਫੋਟੋ ਆ ਜਿਹੜੀ ਉਹ ਅਪਲੋਡ ਕਰਦੀ ਰਹਿੰਦੀ ਆ। ਉਹਦੇ ਫੇਸਬੁੱਕ ਅਕਾਊਂਟ ਬਣਾਏ ਨੂੰ ਜਦੋਂ 2-3 ਮਹੀਨੇ ਹੋ ਜਾਂਦੇ ਆ ਤਾਂ ਉਹਨੂੰ ਕਿਸੇ ਮੁੰਡੇ ਦੀ ਫਰੈਂਡ ਰਿਕੁਐਸਟ ਆਉਂਦੀ ਆ। ਜਦੋਂ ਉਹ ਪ੍ਰੋਫਾਈਲ ਤੇ ਜਾ ਕੇ ਵੇਖਦੀ ਆ ਹਨਾ ਵੀ ਇਹ ਕੌਣ ਆ, ਤਾਂ ਉਸ ਮੁੰਡੇ ਦਾ ਨਾਮ ਤ੍ਰਿਪਾਠੀ ਹੁੰਦਾ ਤੇ ਉਹਨੇ ਪੁਲਿਸ ਦੀ ਵਰਦੀ ਦੇ ਵਿੱਚ ਆਪਣੀਆਂ ਫੋਟੋਆਂ ਜਿਹੜੀਆਂ ਅਪਲੋਡ ਕੀਤੀਆਂ ਹੁੰਦੀਆਂ। ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਹੁੰਦਾ। ਜਿਹੜੀ ਸੀਮਾ ਹੁੰਦੀ ਆ ਉਹ ਵੀ ਬਹੁਤ ਸੋਹਣੀ ਹੁੰਦੀ ਆ। ਚਲੋ ਸੀਮਾ ਜਿਹੜੀ ਫੋਟੋਆਂ ਦੇਖ ਕੇ ਉਹ ਇੰਪ੍ਰੈਸ ਹੋ ਜਾਂਦੀ ਆ ਮੁੰਡੇ ਤੋਂ ਤੇ ਉਹਦੀ ਫਰੈਂਡ ਰਿਕੁਐਸਟ ਆ ਜਿਹੜੀ ਐਕਸੈਪਟ ਕਰ ਲੈਂਦੀ ਆ। ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਪਰਸਨਲੀ ਮੈਸੇਜ ਕਰਨੇ ਸ਼ੁਰੂ ਕਰਦਾ, ਹੈਲੋ ਹਾਈ ਕਰਦੇ ਆ ਤੇ ਉਸ ਤੋਂ ਬਾਅਦ ਜਾਣ ਪਛਾਣ ਕਰਦੇ ਆ ਤੇ ਉਹਨੂੰ ਪੁੱਛਦਾ ਵੀ ਤੁਹਾਡਾ ਨਾਮ? ਉਹ ਕਹਿੰਦੀ ਵੀ ਫੇਸਬੁੱਕ ਪ੍ਰੋਫਾਈਲ ਤੇ ਤੁਸੀਂ ਵੇਖ ਤਾਂ ਲਿਆ। ਤੇ ਉਹਨੂੰ ਪੁੱਛਦਾ ਵੀ ਇਹ ਤੁਹਾਡਾ ਰੀਅਲ ਨੇਮ ਆ, ਵੀ ਕਈ ਵਾਰੀ ਕੁੜੀਆਂ ਹਨਾ ਨਾਮ ਚੇਂਜ ਕਰਕੇ ਆਈਡੀ ਬਣਾ ਲੈਂਦੀਆਂ ਨੇ। ਉਹ ਕਹਿੰਦੀ ਵੀ ਨਹੀਂ, ਸੀਮਾ ਮੇਰਾ ਰੀਅਲ ਨੇਮ ਆ। ਤੇ ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਜਿਹੜਾ ਸ਼ੁਰੂ ਹੁੰਦਾ, ਸੀਮਾ ਆਪਣੇ ਬਾਰੇ ਦੱਸਦੀ ਆ, ਉਹ ਮੁੰਡਾ ਆਪਣੇ ਬਾਰੇ ਦੱਸਦਾ। ਮੁੰਡਾ ਕਹਿੰਦਾ ਵੀ ਮੈਂ ਉੱਤਰ ਪ੍ਰਦੇਸ਼ ਦੇ ਲਖਨਊ ਵਿੱਚ ਹੀ ਪੁਲਿਸ ਦੇ ਵਿੱਚ ਭਰਤੀ ਹੋਇਆ 2019 ਦੇ ਵਿੱਚ। ਚਲੋ ਇੱਕ ਦੂਜੇ ਨਾਲ ਦੋਸਤੀ ਕਰਦੇ ਆ। ਦੋਸਤੀ ਆ ਜਿਹੜੀ ਉਹ 6-7 ਮਹੀਨੇ ਚੱਲਦੀ ਆ ਤੇ ਉਸ ਤੋਂ ਬਾਅਦ ਮੁੰਡਾ ਜਿਹੜਾ ਸੀਮਾ ਨੂੰ ਪ੍ਰਪੋਜ਼ ਕਰਦਾ ਕਿ ਮੈਂ ਤੁਹਾਨੂੰ ਪਸੰਦ ਕਰਦਾ ਤੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ। ਸੀਮਾ ਕਹਿੰਦੀ ਵੀ ਹਜੇ ਤਾਂ ਆਪਾਂ ਫਰੈਂਡ ਆ ਹਨਾ, ਵੀ ਤੁਸੀਂ ਵਿਆਹ ਤੱਕ ਵੀ ਪਹੁੰਚ ਗਏ। ਉਹ ਕਹਿੰਦਾ ਵੀ ਨਹੀਂ, ਵਿਆਹ ਤਾਂ ਹਨਾ ਵੀ ਉਮਰ ਆ ਵਿਆਹ ਦੀ, ਵਿਆਹ ਤਾਂ ਕਰਾਉਣਾ ਹੀ ਆ, ਵੀ ਜਦੋਂ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਹੁਣ ਜਾਣ ਗਏ ਆ ਤਾਂ ਕਰਕੇ ਵੀ ਮੈਂ ਤੁਹਾਨੂੰ ਵਿਆਹ ਲਈ ਪ੍ਰਪੋਜ਼ ਕੀਤਾ। ਸੀਮਾ ਕਹਿੰਦੀ ਵੀ ਆਪਣੇ ਵਿਆਹ ਦਾ ਫੈਸਲਾ ਮੈਂ ਨਹੀਂ ਲਊਂਗੀ, ਮੇਰੇ ਵਿਆਹ ਦਾ ਫੈਸਲਾ ਮੇਰੇ ਮਾਤਾ ਪਿਤਾ ਲੈਣਗੇ ਤੇ ਜੇ ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਮਾਤਾ ਪਿਤਾ ਨੂੰ ਲੈ ਕੇ ਆਓ, ਮੇਰੇ ਮੰਮੀ ਪਾਪਾ ਨਾਲ ਗੱਲ ਕਰੋ ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਤੋਰਾਂਗੇ। ਤਾਂ ਉਹ ਮੁੰਡਾ ਜਿਹੜਾ ਰੋਣ ਲੱਗ ਜਾਂਦਾ। ਉਹਨੂੰ ਰੋਂਦਾ ਵੇਖ ਕੇ ਸੀਮਾ ਪੁੱਛਦੀ ਆ ਵੀ ਤੁਸੀਂ ਰੋਂਦੇ ਕਿਉਂ ਹੋ? ਉਹ ਕਹਿੰਦਾ ਵੀ ਜੇ ਮੇਰੇ ਮਾਂ ਪਿਓ ਹੀ ਨਾ ਹੋਏ ਤੇ ਫਿਰ ਮੈਂ ਕਿਹਨੂੰ ਲੈ ਕੇ ਆਊਂ? ਉਹ ਕਹਿੰਦੀ ਵੀ ਕੀ ਮਤਲਬ ਆ ਤੁਹਾਡਾ? ਜਿਹੜਾ ਤ੍ਰਿਪਾਠੀ ਹੁੰਦਾ ਉਹ ਸੀਮਾ ਨੂੰ ਕਹਿੰਦਾ ਕਿ ਮੈਂ ਬਹੁਤ ਛੋਟਾ ਸੀ ਜਦੋਂ ਮੇਰੇ ਪਾਪਾ ਦੀ ਤੇ ਮੰਮੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ।
ਤੇ ਉਹਦਾ ਉਹ ਦੱਸਦਾ ਆਪਣੇ ਪਾਪਾ ਦਾ ਨਾਮ ਕਿ ਬਹੁਤ ਵੱਡਾ ਪੁਲਿਸ ਅਧਿਕਾਰੀ ਸੀ ਮੇਰੇ ਪਾਪਾ। ਸੀਮਾ ਜਿਹੜੀ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਤੁਸੀਂ ਉਦਾਸ ਨਾ ਹੋਵੋ, ਚੱਲ ਫਿਰ ਵੀ ਕੋਈ ਤਾਂ ਹੋਊਗਾ ਹਨਾ ਤੁਹਾਡੇ ਜਿਹੜਾ ਆਪਣੇ ਵਿਆਹ ਦੀ ਗੱਲ ਕਰ ਸਕੇ। ਉਹ ਕਹਿੰਦਾ ਕਿ ਮੈਂ ਆਪਣੇ ਨਾਨੀ ਕੋਲ ਪਲਿਆ, ਵੀ ਮੇਰੇ ਮਾਮਾ ਜੀ ਮੈਨੂੰ ਲੈ ਆਏ ਸੀ ਕਿਉਂਕਿ ਮੈਨੂੰ ਹੋਰ ਕਿਸੇ ਨੇ ਨਹੀਂ ਰੱਖਿਆ ਸੀ, ਤੇ ਇਸ ਕਰਕੇ ਮੈਂ ਆਪਣੀ ਨਾਨੀ ਦੇ ਘਰ ਰਹਿੰਦਾ, ਵੀ ਮੇਰੀ ਨਾਨੀ ਹੈ ਜਿਹੜੀ ਬਜ਼ੁਰਗ ਆ ਤੇ ਮੇਰੇ ਮਾਮਾ ਜੀ ਜਿਹੜੇ ਉਹ ਕਿਸੇ ਹੋਰ ਸਟੇਟ ਦੇ ਵਿੱਚ ਰਹਿੰਦੇ ਆ, ਵੀ ਰਿਸ਼ਤੇ ਦੀ ਗੱਲ ਤਾਂ ਮੈਨੂੰ ਹੀ ਕਰਨੀ ਪਊਗੀ। ਤਾਂ ਸੀਮਾ ਕਹਿੰਦੀ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਦਿਨ ਇੱਥੇ ਆ ਜਾਓ ਬਰੇਲੀ ਤੇ ਆ ਕੇ ਤੁਸੀਂ ਮੈਨੂੰ ਮਿਲੋ, ਵੀ ਉਸ ਤੋਂ ਬਾਅਦ ਮੈਂ ਤੁਹਾਨੂੰ ਆਪਣੇ ਮੰਮੀ ਪਾਪਾ ਨਾਲ ਮਿਲਾਉਂਗੀ। ਚਲੋ ਉਹ ਕਹਿੰਦਾ ਵੀ ਠੀਕ ਹੈ, ਮੈਂ ਆ ਜਾਊਂਗਾ। ਤੇ ਉਹਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਸੀਮਾ ਜਿਹੜੀ ਹਨਾ ਉਹ ਗੂਗਲ ਤੇ ਸਰਚ ਕਰਦੀ ਆ, ਉਹ ਵੇਖਦੀ ਆ ਕਿ ਤ੍ਰਿਪਾਠੀ ਸੱਚ ਬੋਲਦਾ। ਉਹਦੇ ਪਾਪਾ ਦਾ ਨਾਮ ਪੁੱਛਿਆ ਹੁੰਦਾ ਉਹਨੇ ਤੇ ਉਹਨੇ ਇਹ ਵੀ ਦੱਸਿਆ ਹੁੰਦਾ ਹਨਾ ਕਿ ਵੀ ਮੇਰੇ ਪਾਪਾ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋਈ ਸੀ। ਚਲੋ ਉਹ ਨਾ ਉਹ ਨਾਮ ਸਰਚ ਕਰਦੀ ਆ, ਕਿਉਂਕਿ ਜੇ ਕੋਈ ਵੀ ਵੱਡਾ ਪੁਲਿਸ ਅਧਿਕਾਰੀ ਹਨਾ ਜਿਹਦੀ ਇਸ ਤਰ੍ਹਾਂ ਕੋਈ ਮੌਤ ਹੋਈ ਹੋਵੇ, ਉਹਦੀ ਜਿਹੜੀ ਨਿਊਜ਼ ਆ ਉਹ ਗੂਗਲ ਤੇ ਜ਼ਰੂਰ ਪਈ ਹੁੰਦੀ ਆ। ਪਰ ਜਦੋਂ ਸਰਚ ਕਰਦੀ ਆ ਤਾਂ ਇਸ ਨਾਮ ਦਾ ਕੋਈ ਵੀ ਜਿਹੜਾ ਸੀਨੀਅਰ ਪੁਲਿਸ ਆਫੀਸਰ ਆ ਉਹਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਨਹੀਂ ਹੋਈ ਹੁੰਦੀ, ਜਿਸ ਕਰਕੇ ਸੀਮਾ ਨੂੰ ਨਾ ਥੋੜ੍ਹਾ ਸ਼ੱਕ ਹੋ ਜਾਂਦਾ, ਪਰ ਉਹ ਜ਼ਾਹਿਰ ਨਹੀਂ ਹੋਣ ਦੇਣਾ ਚਾਹੁੰਦੀ ਹੁੰਦੀ। ਚਲੋ ਉਹ ਬਰੇਲੀ ਜਾਂਦੀ ਆ ਹਨਾ ਸਟੇਸ਼ਨ ਤੇ, ਤੇ ਉਧਰੋਂ ਤ੍ਰਿਪਾਠੀ ਆ ਜਿਹੜਾ ਉਹ ਵੀ ਟ੍ਰੇਨ ਤੋਂ ਉਤਰ ਕੇ ਆਉਂਦਾ। ਦੋਨੋਂ ਇੱਕ ਦੂਜੇ ਨੂੰ ਮਿਲਦੇ ਆ ਤੇ ਹੈਲੋ ਹਾਏ ਕਰਦੇ ਆ। ਉੱਥੇ ਸਾਈਡ ਤੇ ਇੱਕ ਬੈਂਚ ਹੁੰਦਾ, ਉਹ ਤੇ ਬਹਿ ਜਾਂਦੇ ਆ। ਬੈਠ ਕੇ ਉਹ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਦੇ ਆ, ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਆ। ਤੇ ਸੀਮਾ ਕਹਿੰਦੀ ਵੀ ਫਿਰ ਤੁਸੀਂ ਹੁਣ ਅੱਗੇ ਕੀ ਸੋਚਿਆ? ਉਹ ਕਹਿੰਦਾ ਵੀ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤੇ ਉਹ ਕਹਿੰਦੀ ਵੀ ਹਜੇ ਮੈਂ ਲਾਅ ਦੀ ਪ੍ਰੈਕਟਿਸ ਕਰ ਰਹੀ ਹਾਂ, ਵੈਸੇ ਹਜੇ ਤਾਂ ਮੈਂ ਵਿਆਹ ਕਰਾਉਣਾ ਨਹੀਂ ਚਾਹੁੰਦੀ, ਪਰ ਫਿਰ ਵੀ ਤੁਸੀਂ ਮੇਰੇ ਮੰਮੀ ਪਾਪਾ ਨਾਲ ਗੱਲ ਕਰ ਸਕਦੇ ਹੋ। ਤੇ ਉਹ ਕਹਿੰਦਾ ਵੀ ਠੀਕ ਹੈ। ਤੇ ਉਹਨੂੰ ਕਹਿੰਦੀ ਵੀ ਤੁਸੀਂ ਹੁਣ ਜਿਵੇਂ ਹਨਾ ਪੁਲਿਸ ਆਫੀਸਰ ਹੋ, ਵੀ ਤੁਸੀਂ ਜਿਹੜੇ ਕੇਸ ਆ ਉਹ ਕਿਸ ਤਰ੍ਹਾਂ ਹੱਲ ਕਰਦੇ ਹੋ, ਵੀ ਮੈਨੂੰ ਦੱਸੋਗੇ? ਉਹ ਕਹਿੰਦਾ ਵੀ ਆਏ ਤਾਂ ਆਪਾਂ ਇੱਥੇ ਆਪਣੇ ਵਿਆਹ ਦੀ ਗੱਲ ਕਰਨਾ, ਵੀ ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਉਹ ਕਹਿੰਦੀ ਵੀ ਨਹੀਂ, ਮੈਨੂੰ ਇੰਟਰਸਟ ਆ, ਮੈਂ ਜਾਣਨਾ ਚਾਹੁੰਦੀ ਆ। ਹੁਣ ਦੱਸਦਾ ਤਾਂ ਉਹ ਫੇਰ ਜੇ ਉਹ ਪੁਲਿਸ ਵਾਲਾ ਹੁੰਦਾ, ਕਿਉਂਕਿ ਉਹ ਪੁਲਿਸ ਵਾਲਾ ਹੈ ਨਹੀਂ ਸੀ। ਉਹ ਨਾ ਉਲਝ ਜਾਂਦਾ ਤੇ ਉਹਨੂੰ ਕਹਿੰਦਾ ਵੀ ਨਹੀਂ, ਮੈਂ ਸਿਰਫ ਆਪਣੀ ਜ਼ਿੰਦਗੀ ਬਾਰੇ ਗੱਲਾਂ ਕਰਨੀਆਂ, ਮੈਂ ਆਪਣੀ ਨੌਕਰੀ ਬਾਰੇ ਕੋਈ ਗੱਲ ਨਹੀਂ ਕਰਨੀ। ਉਹ ਉਹਨੂੰ ਫੇਰ ਪੁੱਛਦੀ ਆ ਕਿ ਧਾਰਾ 144 ਦਾ ਕੀ ਮਤਲਬ ਹੁੰਦਾ? ਉਹ ਫੇਰ ਨਹੀਂ ਜਵਾਬ ਦਿੰਦਾ। ਇਸ ਤਰ੍ਹਾਂ ਉਹ ਉਹਦੇ ਜਿਹੜੇ ਕਿੱਤੇ ਨਾਲ ਸੰਬੰਧਿਤ ਕਾਫੀ ਸਵਾਲ ਪੁੱਛਦੀ ਆ। ਜਦੋਂ ਉਹ ਜਵਾਬ ਨਹੀਂ ਦਿੰਦਾ ਤਾਂ ਸੀਮਾ ਸਮਝ ਜਾਂਦੀ ਆ ਵੀ ਇਹ ਪੁਲਿਸ ਅਫਸਰ ਨਹੀਂ ਹੈਗਾ, ਪਰ ਉਹ ਫੀਲ ਨਹੀਂ ਹੋਣ ਦਿੰਦੀ ਤ੍ਰਿਪਾਠੀ ਨੂੰ। ਉਹਨੂੰ ਕਹਿੰਦੀ ਵੀ ਚੱਲ ਠੀਕ ਹੈ, ਚੱਲ ਆਪਾਂ ਚੱਲਦੇ ਆਂ, ਘਰੇ ਚੱਲਦੇ ਆਂ, ਤੇ ਸਕੂਟਰੀ ਲੈ ਕੇ ਆਈ ਆਂ ਮੈਂ, ਸਕੂਟਰੀ ਤੇ ਬੈਠੋ ਤੁਸੀਂ। ਸੀਮਾ ਤ੍ਰਿਪਾਠੀ ਨੂੰ ਸਕੂਟਰੀ ਤੇ ਬਿਠਾਉਂਦੀ ਆ ਤੇ ਜਾ ਕੇ ਸਿੱਧੀ ਪੁਲਿਸ ਥਾਣੇ ਪਹੁੰਚ ਜਾਂਦੀ ਆ। ਪੁਲਿਸ ਥਾਣੇ ਪਹੁੰਚ ਕੇ ਤ੍ਰਿਪਾਠੀ ਉਹਨੂੰ ਪੁੱਛਦਾ ਵੀ ਇੱਥੇ ਕੀ ਲੈਣ ਆਏ ਆ, ਵੀ ਜਾਣਾ ਤਾਂ ਆਪਾਂ ਘਰੇ ਸੀ। ਉਹ ਕਹਿੰਦੀ ਵੀ ਮੇਰੇ ਡੈਡੀ ਕਹਿੰਦੀ ਸੀਨੀਅਰ ਪੁਲਿਸ ਆਫੀਸਰ ਨੇ, ਵੀ ਇੱਥੇ ਹੀ ਮਿਲਾਉਂਗੀ ਮੈਂ, ਹੋਰ ਕਿੱਥੇ ਮਿਲਾਉਂਗੀ? ਉਹ ਘਬਰਾ ਜੇ ਜਾਂਦਾ, ਉਹ ਕਹਿੰਦਾ ਵੀ ਨਹੀਂ, ਥਾਣੇ 'ਚ ਨਹੀਂ ਮਿਲਦੇ, ਆਪਾਂ ਘਰੇ ਮਿਲਾਂਗੇ। ਉਹ ਕਹਿੰਦੀ ਕੋਈ ਗੱਲ ਨਹੀਂ, ਇੱਥੇ ਆਪਾਂ ਕੋਈ ਗੱਲ ਨਹੀਂ ਕਰਦੇ, ਰਿਸ਼ਤੇ ਦੀ ਗੱਲ ਨਹੀਂ ਕਰਦੇ ਹੈਗੇ।
ਤੁਸੀਂ ਮਤਲਬ ਬੈਠੋ, ਮੈਂ ਪਾਪਾ ਕੋਲ ਜਾ ਆਵਾਂ, ਜੇ ਪਾਪਾ ਫ੍ਰੀ ਹੋਏ ਤੇ ਚੱਲ ਤੁਸੀਂ ਉਹ ਮਿਲ ਲਿਓ, ਮੈਂ ਦੱਸ ਦੂੰ ਕਿ ਹਨਾ ਵੀ ਤੁਸੀਂ ਉਹਨਾਂ ਦੇ ਵੀ ਤੁਸੀਂ ਮੇਰੇ ਫਰੈਂਡ ਹੋਗੇ। ਤੇ ਚਲੋ ਉਹ ਉੱਥੇ ਬੈਠ ਜਾਂਦਾ ਬਾਹਰ ਤੇ ਉਹ ਅੰਦਰ ਜਾਂਦੀ ਆ। ਅੰਦਰ ਜਿਹੜਾ ਰੂਮ ਦੇ ਵਿੱਚ ਸੀਨੀਅਰ ਅਧਿਕਾਰੀ ਹੁੰਦਾ, ਉਹ ਸੀਮਾ ਦਾ ਡੈਡੀ ਨਹੀਂ ਹੁੰਦਾ, ਉਹਦੇ ਡੈਡੀ ਦਾ ਦੋਸਤ ਹੁੰਦਾ। ਉਹ ਆਪਣੇ ਡੈਡੀ ਦੇ ਦੋਸਤ ਨੂੰ ਕਹਿੰਦੀ, ਅੰਕਲ, ਮਤਲਬ ਲਖਨਊ ਥਾਣੇ ਦੇ ਵਿੱਚ ਮੈਨੂੰ ਫਲਾਨੇ ਥਾਣੇ ਦੀ ਡਿਟੇਲ ਚਾਹੀਦੀ ਆ ਤੇ ਉੱਥੇ ਐਸਐਸਪੀ ਕੌਣ ਆ? ਉਹ ਕਹਿੰਦੇ ਵੀ ਬੇਟਾ, ਤੈਨੂੰ ਕੀ ਲੋੜ ਪੈ ਗਈ? ਕਹਿੰਦੇ ਬਸ ਅੰਕਲ, ਮੈਨੂੰ ਹੁਣੇ ਚਾਹੀਦੀ ਆ ਡਿਟੇਲ, ਮੈਨੂੰ ਕਢਵਾ ਕੇ ਦਿਓ। ਚਲੋ ਉਹ ਆਪਣੇ ਨਾਲ ਦੇ ਹਨਾ ਜਿਹੜਾ ਬੈਠਾ ਹੁੰਦਾ ਹੈਲਪਰ, ਉਹਨੂੰ ਕਹਿੰਦੇ ਆ ਤੇ ਉਹ ਜਦੋਂ ਫੋਨ ਕਰਕੇ ਪਤਾ ਕਰਦੇ ਆ ਤਾਂ ਪਤਾ ਲੱਗਦਾ ਵੀ ਉਸ ਥਾਣੇ ਦੇ ਵਿੱਚ ਤ੍ਰਿਪਾਠੀ ਨਾਂ ਦਾ ਕੋਈ ਐਸਐਸਪੀ ਜਿਹੜਾ ਤਾਇਨਾਤ ਨਹੀਂ ਹੈਗਾ। ਤੇ ਜਿਹੜੀ ਸੀਮਾ ਉਹ ਸਮਝ ਜਾਂਦੀ ਆ ਵੀ ਇਹ ਮੇਰੇ ਨਾਲ ਫਰਾਡ ਕਰ ਰਿਹਾ। ਉਹ ਆਪਣੇ ਅੰਕਲ ਨੂੰ ਦੱਸਦੀ ਆ ਕਿ ਬਾਹਰ ਇੱਕ ਦੋਸਤ ਬੈਠਾ ਮੇਰਾ, ਮੈਨੂੰ ਫੇਸਬੁੱਕ ਤੇ ਮਿਲਿਆ ਸੀ ਤੇ ਮੇਰੇ ਲਈ ਵਿਆਹ ਦਾ ਪ੍ਰਸਤਾਵ ਲੈ ਕੇ ਆਇਆ, ਵੀ ਉਹ ਫਰਾਡ ਬੰਦਾ ਗਾ, ਵੀ ਤੁਸੀਂ ਉਹਨੂੰ ਗ੍ਰਿਫਤਾਰ ਕਰੋ। ਤੇ ਚਲੋ ਪੁਲਿਸ ਆ ਜਿਹੜੀ ਉਹਨੂੰ ਉੱਥੇ ਹੀ ਗ੍ਰਿਫਤਾਰ ਕਰ ਲੈਂਦੀ ਆ। ਤ੍ਰਿਪਾਠੀ ਆ ਜਿਹੜਾ ਉਹ ਆਪਣਾ ਨਕਲੀ ਆਈਡੀ ਕਾਰਡ ਕੱਢ ਕੇ ਦਿਖਾਉਂਦਾ ਤੇ ਪੁਲਿਸ ਆ ਜਿਹੜੀ ਉਹ ਤੋਂ ਆਈਡੀ ਕਾਰਡ ਲੈ ਲੈਂਦੀ ਆ ਤੇ ਉਹ ਮਿੰਟ ਦੇ ਵਿੱਚ ਪਤਾ ਕਰ ਲੈਂਦੇ ਆ ਵੀ ਇਹ ਫੇਕ ਆ ਤੇ ਉਹਦੇ ਤੇ ਮੁਕੱਦਮਾ ਦਰਜ ਕੀਤਾ ਜਾਂਦਾ 420 ਦਾ। ਤੇ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਤ੍ਰਿਪਾਠੀ ਪੁਲਿਸ ਨੂੰ ਦੱਸਦਾ ਕਿ ਮੈਂ ਸੀਮਾ ਦੀ ਜਦੋਂ ਪ੍ਰੋਫਾਈਲ ਚੈੱਕ ਕੀਤੀ ਤਾਂ ਮੈਨੂੰ ਸੀਮਾ ਬਹੁਤ ਪਸੰਦ ਆਈ ਸੀ ਤੇ ਇਹਦੇ ਨਾਲ ਵਿਆਹ ਕਰਵਾਉਣ ਲਈ ਮੈਂ ਸਾਰਾ ਇਹ ਢੋਂਗ ਰਚਿਆ। ਤਾਂ ਪੁਲਿਸ ਕਹਿੰਦੀ ਆ ਵੀ ਜਿਹੜੀ ਤੁਹਾਡੇ ਕੋਲੇ ਵਾਇਰਲੈਸ ਆ ਜਾਂ ਵਰਦੀ ਆ, ਵਰਦੀ ਤੇ ਸਟਾਰ ਲੱਗਿਆ, ਵੀ ਇਹ ਤੁਸੀਂ ਕਿਹਦੀ ਚੋਰੀ ਕੀਤੀ ਆ? ਤਾਂ ਉਹ ਦੱਸਦਾ ਕਿ ਮੈਂ ਚੋਰੀ ਨਹੀਂ ਕੀਤੀ, ਵੀ ਮੇਰੇ ਜ਼ਿਲ੍ਹੇ ਦੇ ਵਿੱਚ ਹੀ ਜਿੱਥੋਂ ਪੁਲਿਸ ਅਧਿਕਾਰੀ ਵਰਦੀ ਸਿਲਵਾਉਂਦੇ ਨੇ, ਵੀ ਮੈਂ ਐਸਐਸਪੀ ਦੀ ਵਰਦੀ ਦਾ ਮਤਲਬ ਦਿਖਾ ਕੇ ਸਾਰਾ ਹਨਾ ਵੀ ਇਸ ਤਰ੍ਹਾਂ ਦੀ ਵਰਦੀ ਸਿਲਵਾਉਣੀ ਆ, ਵੀ ਉਹਨਾਂ ਨੇ ਮੇਰੀ ਵਰਦੀ ਆ ਜਿਹੜੀ ਉਹ ਸਿਉਂਤੀ, ਵੀ ਆਹੀ I card ਦਿਖਾ ਕੇ ਮੈਂ ਸਿਲਵਾਈ ਸੀ ਤੇ ਸਟਾਰ ਆ ਜਿਹੜੇ ਉਹ ਮੈਂ ਇਸ ਤਰ੍ਹਾਂ ਬਣਵਾ ਲਈ ਤੇ ਨੇਮ ਪਲੇਟ ਵੀ ਉਹਨੇ ਜਾਅਲੀ ਬਣਵਾ ਰੱਖੀ ਸੀ। ਤੇ ਉਹਦੇ ਤੇ 420 ਤੇ ਹੋਰ ਜਿਹੜੀਆਂ ਧਾਰਾਵਾਂ ਲੱਗਦੀਆਂ ਸੀ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਸੀਮਾ ਜਿਹੜੀ ਉਹ ਆਪਣੀ ਹੁਸ਼ਿਆਰੀ ਦੇ ਨਾਲ ਇੱਕ ਬਹੁਤ ਵੱਡੇ ਫਰਾਡ ਤੋਂ ਬਚ ਗਈ। ਜਦੋਂ ਸੀਮਾ ਦਾ ਅੰਕਲ ਬਾਹਰ ਆਉਂਦਾ ਤੇ ਉਹ ਸੀਮਾ ਨੂੰ ਸ਼ਾਬਾਸ਼ ਦਿੰਦਾ ਕਿ ਹਾਂ ਪੁੱਤ, ਤੁਹਾਡੇ ਵਰਗੀਆਂ ਹੋਣਹਾਰ ਕੁੜੀਆਂ ਜਿਹੜੀਆਂ ਇਸ ਤਰ੍ਹਾਂ ਦੇ ਲੋਕਾਂ ਦੇ ਚੁੰਗਲ ਵਿੱਚ ਨਹੀਂ ਫਸਦੀਆਂ, ਵੀ ਨਹੀਂ ਤਾਂ ਅਕਸਰ ਮੁੰਡੇ ਇਸ ਤਰ੍ਹਾਂ ਹਨਾ ਸੋਸ਼ਲ ਮੀਡੀਆ ਤੇ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਪਤਾ ਨਹੀਂ ਕਿਹੜੇ ਕਿਹੜੇ ਸੁਪਨੇ ਦਿਖਾ ਕੇ ਤੇ ਉਹਨਾਂ ਨੂੰ ਗਲਤ ਗਾਈਡ ਕਰਦੇ ਆ, ਵੀ ਕਈ ਵਾਰੀ ਕੁੜੀਆਂ ਜਿਹੜੀਆਂ ਇਸ ਤਰ੍ਹਾਂ ਮੁੰਡਿਆਂ ਨਾਲ ਬਾਹਰ ਦੀ ਬਾਹਰ ਭੱਜ ਵੀ ਜਾਂਦੀਆਂ ਨੇ। ਵੀ ਤੂੰ ਬਹੁਤ ਸ਼ਲਾਘਾਯੋਗ ਕੰਮ ਕੀਤਾ, ਇਸ ਸ਼ਲਾਘਾਯੋਗ ਕਦਮ ਲਈ ਤੇਰਾ ਸਨਮਾਨ ਕਰਨਾ ਬਣਦਾ। ਤੇ ਆਉਣ ਵਾਲੀ ਜਿਹੜੀ 26 ਜਨਵਰੀ ਹੁੰਦੀ ਆ, ਉਦੋਂ ਜਦੋਂ ਹਨਾ ਵੱਖ-ਵੱਖ ਵਧੀਆ ਕੰਮਾਂ ਬਦਲੇ ਕਿਸੇ ਨਾ ਕਿਸੇ ਨੂੰ ਸਨਮਾਨਿਤ ਕੀਤਾ ਜਾਂਦਾ, ਤਾਂ ਉਹਦੇ ਵਿੱਚ ਸੀਮਾ ਨੂੰ ਵੀ ਸਨਮਾਨਿਤ ਕੀਤਾ ਜਾਂਦਾ। ਤੇ ਸੀਮਾ ਦੇ ਮੰਮੀ ਡੈਡੀ ਵੀ ਸੀਮਾ ਨੂੰ ਕਹਿੰਦੇ ਆ ਕਿ ਸਾਨੂੰ ਤੇਰੇ ਤੇ ਪੂਰਾ ਭਰੋਸਾ ਕਿ ਤੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਧੋਖਾ ਨਹੀਂ ਖਾਏਂਗੀ ਤੇ ਵਿਆਹ ਦੇ ਮਾਮਲੇ 'ਚ ਤਾਂ ਖਾਸ ਕਰਕੇ ਨਹੀਂ ਖਾਏਂਗੀ।
ਇਸ ਕਰਕੇ ਹਾਂਜੀ ਦੋਸਤੋ, ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਇਹ ਚਕਾਚੌਂਧ ਭਰਿਆ ਹੋਇਆ। ਲੋਕ ਸੋਸ਼ਲ ਮੀਡੀਆ ਤੇ ਜਿੱਦਾਂ ਦੇ ਦਿਸਦੇ ਆ, ਉਹ ਹੁੰਦੇ ਨਹੀਂ। ਜਿਹੜੇ ਆਪਣੇ ਆਪ ਨੂੰ ਬਹੁਤਾ ਵਧਾ ਚੜ੍ਹਾ ਕੇ ਪੇਸ਼ ਕਰਦੇ ਆ ਤੇ ਉਹਨਾਂ ਨਾਲ ਤੁਸੀਂ ਕਦੇ ਪਰਸਨਲੀ ਵਿਚਰ ਕੇ ਵੇਖਿਓ, ਉਹਨਾਂ ਦੇ ਵਿੱਚ ਉਹਨਾਂ ਪੱਲੇ ਕੱਖ ਵੀ ਨਹੀਂ ਹੁੰਦਾ। ਇਸ ਕਰਕੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੀ ਚਕਾਚੌਂਧ ਭਰੀ ਜ਼ਿੰਦਗੀ ਤੋਂ ਥੋੜ੍ਹਾ ਦੂਰ ਰੱਖਣਾ ਚਾਹੀਦਾ ਤੇ ਉਹਨਾਂ ਨੂੰ ਇਸ ਅਸਲੀਅਤ ਤੋਂ ਜਾਣੂ ਕਰਾਉਣਾ ਚਾਹੀਦਾ ਕਿ ਸੋਸ਼ਲ ਮੀਡੀਆ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਠੱਗੀ ਦਾ, ਕਿਸੇ ਵੀ ਤਰ੍ਹਾਂ ਦੇ ਫਰਾਡ ਦਾ ਸ਼ਿਕਾਰ ਹੋ ਸਕਦੇ ਹੋ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।